ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਐਸਐਸ ਨਗਰ ਮੋਹਾਲੀ ਵਿਖੇ ਇੱਕ ਪ੍ਰਮੁੱਖ ਵਿੱਦਿਅਕ ਅਦਾਰੇ ਮੈਕਸਿਮ ਮੈਰੀ ਸਕੂਲ ਖਰੜ ਵੱਲੋਂ ਆਪਣਾ ਸਾਲਾਨਾ ਸਮਾਗਮ ਬੜੇ ਉਤਸ਼ਾਹ ਤੇ ਧੂਮਧਾਮ ਨਾਲ ਮਨਾਇਆ ਗਿਆ। ਟੈਗੋਰ ਥੀਏਟਰ ਚੰਡੀਗੜ੍ਹ ਵਿਖੇ ਹੋਏ ਇਸ ਸਮਾਗਮ ਵਿੱਚ ਮਾਣਯੋਗ ਮਹਿਮਾਨਾਂ, ਮਾਪਿਆਂ, ਵਿਦਿਆਰਥੀਆਂ ਅਤੇ ਸਟਾਫ ਮੈਂਬਰਾਂ ਨੇ ਸ਼ਿਰਕਤ ਕੀਤੀ। ਸਾਲਾਨਾ ਸਮਾਗਮ ਵਿੱਚ ਸੱਭਿਆਚਾਰ, ਨਾਚ, ਗੀਤ ਅਤੇ ਨਾਟਕਾਂ ਸਮੇਤ ਕਈ ਤਰ੍ਹਾਂ ਦੀਆਂ ਪੇਸ਼ਕਾਰੀਆਂ ਰਾਹੀਂ ਵਿਦਿਆਰਥੀਆਂ ਦੀ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਸਮਾਗਮ ਵਿੱਚ ਵਿਦਿਆਰਥੀਆਂ ਦੀਆਂ ਅਕਾਦਮਿਕ ਪ੍ਰਾਪਤੀਆਂ ਨੂੰ ਵੀ ਮਾਨਤਾ ਦਿੱਤੀ ਗਈ, ਜਿਸ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਇਨਾਮ ਵੀ ਤਕਸੀਮ ਕੀਤੇ ਗਏ। ਸ਼੍ਰੀ ਹਿਮੇਂਦਰ ਕੌਸ਼ਿਕ, ਸ਼੍ਰੀਮਤੀ ਨੀਰੂ ਕੌਸ਼ਿਕ ਅਤੇ ਹੋਰ ਪ੍ਰਬੰਧਕ ਮੈਂਬਰਾਂ ਨੇ ਇਸ ਮੌਕੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਇਕੱਠ ਨੂੰ ਸੰਬੋਧਨ ਕਰਦਿਆਂ ਰਾਸ਼ਟਰ ਦੇ ਭਵਿੱਖ ਨੂੰ ਸੰਵਾਰਨ ਲਈ ਸਿੱਖਿਆ ਦੀ ਮਹੱਤਤਾ ਤੇ ਜ਼ੋਰ ਦਿੱਤਾ। ਸ਼੍ਰੀਮਤੀ ਨੀਰੂ ਕੌਸ਼ਿਕ ਨੇ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਸਕੂਲ ਦੀਆਂ ਪ੍ਰਾਪਤੀਆਂ ਅਤੇ ਮੀਲ ਪੱਥਰਾਂ ਨੂੰ ਉਜਾਗਰ ਕਰਦੇ ਹੋਏ ਸਾਲਾਨਾ ਰਿਪੋਰਟ ਵੀ ਪੇਸ਼ ਕੀਤੀ। ਮਨੁੱਖਾਂ ਦੇ ਨਾਲ ਨਾਲ ਜਾਨਵਰਾਂ ਤੇ ਵੀ ਵੱਧ ਅਤਿਆਚਾਰ ਹੁੰਦੇ ਹਨ। ਬਿਲਕੁਲ ਆਏ ਦਿਨ ਜਾਨਵਰਾਂ ਤੇ ਜ਼ੁਲਮ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਮਾਮਲਾ ਬਠਿੰਡਾ ਸ਼ਹਿਰ ਦਾ ਹੈ, ਜਿੱਥੇ ਊਠਾਂ ਨਾਲ ਲੱਦਿਆ ਇੱਕ ਟਰੱਕ ਕਾਬੂ ਕੀਤਾ ਗਿਆ। ਇਸ ਟਰੱਕ ਵਿੱਚ ਇੰਨੇ ਊਠ ਲੱਦੇ ਹੋਏ ਸਨ ਕਿ ਸਿੱਧਾ ਖੜਾ ਹੋਣਾ ਵੀ ਮੁਸ਼ਕਲ ਸੀ। ਬਹਰਹਾਲ ਲੋਕਾਂ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਸੰਦੀਪ ਵਰਮਾ ਜੀ, ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ ਜੀ, ਰਾਮਪੁਰਾ ਫੂਲ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਇਹ ਜੀ ਸਾਨੂੰ ਸਾਡੇ ਸੁਰਿੰਦਰ ਜੀ ਹੈ, ਸੁਰਿੰਦਰ ਬਿਸ਼ਨੋਈ ਜੀ, ਰਾਜਸਥਾਨ ਤੋਂ ਹੈ ਜੀ, ਸੰਗਰੀਆਂ ਤੋਂ। ਉਹਨਾਂ ਨੇ ਇੱਕ ਸੂਚਨਾ ਦਿੱਤੀ ਸਾਨੂੰ ਕਿ ਇੱਕ ਕੈਂਟਰ ਹੈ ਜੀ, ਕੈਂਟਰ ਦੇ ਵਿੱਚ ਬੇਰਹਿਮੀ ਦੇ ਨਾਲ 12 ਦੇ ਕਰੀਬ ਊਠਾਂ ਨੂੰ ਬੰਨ੍ਹ ਨੂੜ ਕੇ ਬੰਨਿਆ ਹੋਇਆ, ਜਿਹੜੇ ਕਿ ਯੂਪੀ ਜਾ ਰਹੇ ਨੇ, ਵਾਇਆ ਬਠਿੰਡਾ ਹੋ ਕੇ ਉਹਨਾਂ ਨੇ ਜਾਣਾ ਸੀ। ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਕਾਫੀ ਨਾਕੇ ਵੀ ਤੋੜੇ। ਮੈਂ ਕੰਟਰੋਲ ਰੂਮ ਬਠਿੰਡਾ ਤੇ ਵੀ ਫੋਨ ਕੀਤਾ, ਫਿਰ ਨਾਲ ਦੀ ਨਾਲ ਸਾਡੇ ਉਪ ਪ੍ਰਧਾਨ ਹੈ ਸ਼ਿਵ ਜੋਸ਼ੀ ਜੀ, ਸ਼ਿਵ ਸੈਨਾ ਹਿੰਦ ਤੋਂ, ਉਹਨਾਂ ਨੂੰ ਕਾਲ ਕੀਤੀ ਜੀ। ਨਾਲ ਹੀ ਕਾਫੀ ਜਿਹੜੇ ਮੇਰੇ ਸੰਗਠਨ ਨਾਲ ਜੁੜੇ ਉਹਨਾਂ ਨੂੰ ਫੋਨ ਕੀਤਾ, ਪੁਲਿਸ ਨੂੰ ਫੋਨ ਕੀਤਾ, ਤਾਂ ਬਠਿੰਡਾ ਦੇ ਵਿੱਚ ਇਸ ਟਰੱਕ ਨੂੰ ਸਾਡੇ ਸੰਗਠਨ ਵੱਲੋਂ ਤੇ ਸ਼ਿਵ ਜੋਸ਼ੀ ਜੀ ਵੱਲੋਂ ਕਾਬੂ ਕੀਤਾ ਗਿਆ ਜੀ।
ਤੇ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ ਹੁਣ?
ਦੇਖੋ ਜੀ, ਜਿਹੜੇ ਇਸ ਤਰ੍ਹਾਂ ਪਸ਼ੂਆਂ ਨਾਲ ਕਰੂਰਤਾ ਕਰਦੇ ਨੇ ਜਿਹੜੇ ਲੋਕ ਨੇ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਇਸ ਤਰ੍ਹਾਂ ਦੀ ਲਿਜਾਣ ਦੀ। ਪਹਿਲੀ ਗੱਲ ਤਾਂ ਇਹ ਹੈ ਵੀ ਰਾਜਸਥਾਨ ਦੇ ਵਿੱਚੋਂ ਜਿਹੜਾ ਊਠ ਹੈ ਜੀ, ਉਹਨੂੰ ਇਹ ਬਾਹਰ ਲਿਜਾ ਹੀ ਨਹੀਂ ਸਕਦੇ, ਉੱਥੋਂ ਦਾ ਕਾਨੂੰਨ ਕਹਿੰਦਾ। ਇਹ 12-12 ਊਠ ਪਾ ਕੇ ਬੇਰਹਿਮੀ ਨਾਲ ਲੋਡ ਕਰਕੇ ਕੱਟਣ ਵੱਢਣ ਦੀ ਨੀਅਤ ਨਾਲ ਲੈ ਕੇ ਜਾਂਦੇ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਚੌਂਕੀ ਵਰਧਮਾਨ, ਥਾਣਾ ਕੈਨਾਲ ਕਲੋਨੀ ਹੈ ਜੀ, ਬਠਿੰਡਾ।
ਕੀ ਮਾਮਲਾ ਜਿਹੜਾ ਟਰੱਕ ਫੜਿਆ ਹੋਇਆ?
ਅੱਜ ਸ਼੍ਰੀ ਸ਼ਿਵ ਜੋਸ਼ੀ ਜੀ, ਜੋ ਕਿ ਪ੍ਰਧਾਨ ਨੇ ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਸੀ ਵੀ ਇੱਕ ਤਰਸੇਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ, ਆਲਮਵਾਲਾ ਕਲਾਂ, ਜ਼ਿਲ੍ਹਾ ਮੋਗਾ ਦਾ, ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਊਠ ਭਰ ਕੇ ਲੈ ਕੇ ਆ ਰਿਹਾ, ਜੋ ਕਿ ਅਨਲੀਗਲ ਨੇ, ਜਿਹਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ। ਅਸੀਂ ਇੱਥੇ ਕੈਂਟਰ ਖੜਾ ਮਿਲ ਗਿਆ ਸਾਨੂੰ, ਇਹਨੂੰ ਚੈੱਕ ਕੀਤਾ, ਜਿਹਦੇ ਵਿੱਚ ਕਰੀਬ 12 ਊਠ ਭਰੇ ਹੋਏ ਨੇ ਜੀ।
ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਉੱਪਰ ਸਥਿਤ ਪਿੰਡ ਘਣੀਏ ਕੇ ਬਾਂਗਰ ਵਿਖੇ ਉਸ ਵੇਲੇ ਭਾਰੀ ਹੰਗਾਮਾ ਅਤੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਸੁਨਿਆਰੇ ਇੰਦਰਜੀਤ ਸਿੰਘ ਲਵਲੀ ਦੇ ਘਰ ਕੁਝ ਲੜਕੇ ਆਣ ਪਏ ਅਤੇ ਉਸ ਸਮੇਂ ਉਹਨਾਂ ਦੇ ਘਰ ਉਹਨਾਂ ਦੀਆਂ ਇਕੱਲੀਆਂ ਔਰਤਾਂ ਹੀ ਮੌਜੂਦ ਸਨ। ਉਹਨਾਂ ਦੇ ਘਰ ਆ ਕੇ ਕਹਿਣ ਲੱਗੇ ਕਿ ਤੁਹਾਡੇ ਲੜਕੇ ਦਾ ਕੰਡਾ ਕੱਢ ਦੇਣਾ ਹੈ। ਤਾਂ ਇਸ ਦੌਰਾਨ ਉਹਨਾਂ ਔਰਤਾਂ ਨੂੰ ਆਪਣੀਆਂ ਆਦਮੀਆਂ ਨੂੰ ਫੋਨ ਕਰ ਦਿੱਤਾ ਤੇ ਦੋਵਾਂ ਧਿਰਾਂ ਦੇ ਵਿੱਚ ਕਹਾ ਸੁਣੀ ਵੀ ਹੋ ਗਈ।
ਸਰ, ਸਾਡੇ ਤੇ ਮਤਲਬ ਉਹ ਹੈਗੀ ਸੀ, ਮਤਲਬ ਕਿ ਇੱਧਰ ਪਰਿਵਾਰ ਦੇ ਵਿੱਚ ਆਪਣੇ ਭੈਣ ਵੱਲੋਂ ਉਧਰੋਂ ਹੈਗੀ ਸੀ। ਉਹ ਮੁੰਡੇ ਨੇ ਇਹਨਾਂ ਨੂੰ ਬੁਲਾਇਆ, ਇਹ ਮੁੰਡਿਆਂ ਨੂੰ। ਇਹ ਘੱਟੋ ਘੱਟ 15-20 ਜਣੇ ਸੀ। ਘਰ ਮਤਲਬ ਦਾਤ ਦੂਤ ਲਿਆ ਕੇ ਗੇਟ ਗੂਟ ਭੰਨਿਆ ਸਾਰਿਆਂ ਨੇ, ਚੀਜ਼ ਵਿਸ਼ੇ ਸਾਰੇ ਇਹਨਾਂ ਕੋਠੀ ਸਾਡੇ ਭੰਨੇ।
ਇਸ ਤਰ੍ਹਾਂ ਗੱਲ ਆ ਕੋਈ?
ਤਾਂ ਇਹ ਕੀਤੀ ਸੁਣਵਾਈ ਪੰਨੂ ਸਾਹਿਬ ਨੇ, ਸਾਡੀ ਕਿਹੜੀ ਸੁਣੀ ਸੀ ਇਹ ਗੱਲ।
ਸਾਡੇ ਬੱਚਾ ਘਰ ਹੀ।
ਇਹਨੂੰ ਹੋ ਗਏ 3 ਕੁ ਮਹੀਨੇ।
ਅੱਜ ਵੀ ਕੋਈ ਭੰਨ
ਨਹੀਂ, ਅੱਜ ਤੇ ਨਹੀਂ ਕੀਤੀ, ਪਹਿਲਾਂ ਹੋਈ ਸੀ।
ਅੱਜ ਦੱਸਣੀ ਆਏ ਆ।
ਹਾਂਜੀ।
ਮੈਂ ਇੰਦਰਜੀਤ ਸਿੰਘ ਲਵਲੀ, ਲਵਲੀ ਜੁਐਲਰ ਦਾ ਮਾਲਕ, ਤੇ ਮੇਰਾ ਪਿੰਡ ਆ ਘਣੀਏ ਬਾਂਗਰ। ਮੈਨੂੰ ਘਰੋਂ ਅੱਜ ਫੋਨ ਆਇਆ ਵੀ ਦੋ ਤਿੰਨ ਗੁੰਡਾ ਅਨਸਰ ਜਿਹੜੇ ਆ ਘਰ ਦਾ ਬੂਹਾ ਖੜਕਾਉਣ ਡਏ ਆ, ਬੂਹਾ ਖੋਲੀਏ ਕਿ ਨਾ? ਮੈਂ ਕਿਹਾ ਨਹੀਂ, ਬਾਹਰੋਂ ਹੀ ਗੱਲ ਸੁਣੋ ਇਹਨਾਂ ਦੀ। ਕਹਿੰਦੇ ਵੀ ਮੇਰੀ ਘਰ ਦੀ ਨੂੰ, ਮੇਰੀ ਘਰ ਵਾਲੀ ਰੁਪਿੰਦਰ ਕੌਰ ਨੂੰ ਕਹਿੰਦੇ ਤੇਰੇ ਮੁੰਡੇ ਦਾ ਕੰਡਾ ਕੱਢ ਦੇਣਾ ਅਸੀਂ। ਮੈਂ ਕਿਹਾ ਵੀ ਕਿਹੜੀ ਗੱਲ ਆ, ਕੀ ਗੱਲ ਹੋ ਗਈ ਆ, ਇਹਨਾਂ ਨੂੰ ਪੁੱਛੋ ਸਹੀ। 10 ਮਿੰਟ ਲੱਗਦੇ ਆ ਜੀ ਫਤਿਹਗੜ੍ਹ ਚੂੜੀਆਂ ਤੋਂ ਆਉਣ ਤੇ, ਤੇ ਮੈਂ ਫੋਨ ਤੇ ਹੀ ਹੋਲਡ ਤੇ ਰਿਹਾ ਉਹਦੇ ਨਾਲ ਆਪਣੀ ਨਾਲ ਦੀ ਦੇ, ਤੇ ਆਣ ਕੇ 6 ਜਣੇ ਜਿਹੜੇ ਭੱਜ ਗਏ ਆ ਮੋਟਰਸਾਈਕਲਾਂ ਦੇ ਉੱਤੇ ਤੇ 2 ਜਣੇ ਸਾਡੇ ਕਾਬੂ ਆਏ ਆ। ਉਹਨਾਂ ਦੋਵਾਂ ਨੂੰ ਅਸੀਂ ਪੁੱਛਣ ਡਏ ਆ ਵੀ ਕੀ ਗੱਲ ਹੋਈ ਆ। ਮੰਨ ਲਓ ਮੇਰਾ ਸੁਨਿਆਰੇ ਦਾ ਕੰਮ ਆ, ਕੋਈ ਲੁੱਟ ਖੋਹ ਹੋ ਜਾਂਦੀ ਆ ਜਾਂ ਮੇਰੇ ਬੱਚੇ ਦਾ ਨੁਕਸਾਨ ਹੋ ਜਾਂਦਾ, ਤੇ ਇਹਦਾ ਜ਼ਿੰਮੇਵਾਰ ਕੌਣ ਆ? ਇਹ ਸ਼ਰਾਰਤੀ ਅਨਸਰ ਜਿਹੜੇ ਉਹਦੇ ਜ਼ਿੰਮੇਵਾਰ ਹੋਣਗੇ। ਠੀਕ ਹੈ ਜੀ। ਕੋਈ ਵੀ ਨੁਕਸਾਨ ਹੋ ਜਾਂਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਤੇ ਇਹ ਦੋਸ਼ੀ ਹੋਣਗੇ। ਜੇ ਇਹਨਾਂ ਦੀ ਕੋਈ ਗੱਲਬਾਤ ਸੀ ਮੈਨੂੰ ਦੱਸ ਦੇ। ਪੁਲਿਸ ਚੌਂਕੀ ਘਣੀਏ ਦੇ ਵਿੱਚ ਹੈਗੀ ਆ, ਥਾਣਾ ਫਤਿਹ ਘਣੀਏ ਕੇ ਬਾਂਗਰ ਹੈਗਾ ਹੈ, ਸਾਰਿਆਂ ਨੂੰ ਦੱਸ ਦੇ। ਸਾਡੇ ਹਲਕਾ ਵਿਧਾਇਕ ਬੈਠੇ ਆ, ਉਹਨਾਂ ਨੂੰ ਜਾ ਕੇ ਦੱਸ ਦੇ ਵੀ ਸਾਡੀ ਆਹ ਗੱਲ ਹੋਈ ਹੈ ਜੀ। ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਗੱਲ ਹੀ ਨਹੀਂ ਸਮਝੀ। ਸਿੱਧਾ ਆ ਕੇ ਜਨਾਨੀਆਂ ਨੂੰ ਧਮਕੀਆਂ ਵੀ ਤੇਰੇ ਮੁੰਡੇ ਦਾ ਅਸੀਂ ਕੰਡਾ ਕੱਢ ਦੇਣਾ। ਤੇ ਜੇ ਮੇਰੇ ਮੁੰਡੇ ਦਾ ਨੁਕਸਾਨ ਹੁੰਦਾ ਜਾਂ ਸਾਡੀ ਦੁਕਾਨ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਇਹ ਦੋਸ਼ੀ ਹੋਣਗੇ। ਠੀਕ ਹੈ ਜੀ। ਇਹ ਮੇਰੀ ਛੋਟੀ ਧੀ ਆ, ਆ ਜਾਓ ਇੱਧਰ। ਇਹ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਉਹ ਤੁਹਾਡੇ ਸਾਹਮਣੇ ਆ ਰਹੇ ਆ।
ਆ ਵੇਖੋ, ਆਹ ਮਹੱਲਾ ਸਾਰਾ ਉਸ ਟਾਈਮ।
ਚੌਂਕ 'ਚ ਖਲੋਤੇ ਸੀ ਇੱਕਦਮ ਇਹਨਾਂ ਨੇ ਆਣ ਕੇ।
ਇਹਨਾਂ ਨੇ ਐਡੀ ਗੁੰਡਾਗਰਦੀ ਫੜੀ ਆ ਵੀ ਘਣੀਆਂ।
ਭਾਈ, ਤੁਸੀਂ ਲਾਣਾ ਕਿਹਨੇ ਮਾਈਕ ਆਪਣਾ?
ਨਹੀਂ ਪਤਾ ਲੱਗਿਆ ਸੀ ਕਿ ਕੁਝ ਲੜਕੇ ਨੇ, ਇਹ ਪੜ੍ਹਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਘਣੀ ਬੰਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਇਹਦੀ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਕਹਿਣਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ।
ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ।
ਜੀ।
ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।
ਦੱਸਿਆ ਕੁਛ ਉਹਨਾਂ ਨੇ, ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ?
ਮੈਂ ਕਿਹਾ ਜੇ ਨਿਸ਼ਚਿਤ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਪਿੰਡ ਸ਼ਾਹਪੁਰ ਵਿੱਚ ਵੀ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦੇ ਹਮਲੇ ਦਾ ਪਹਿਲਾ ਮਾਮਲਾ ਸਾਹਮਣੇ ਆ ਗਿਆ ਹੈ। ਕਿਸਾਨ ਬਲਵਿੰਦਰ ਸਿੰਘ ਸਹੂਰੀਆ ਦੀ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ ਹੋਣ ਨਾਲ ਕਰੀਬ 3 ਏਕੜ ਫਸਲ ਬਰਬਾਦ ਹੋ ਗਈ। ਖੇਤੀਬਾੜੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਣਕ ਦੀ ਫਸਲ ਤੇ ਜਲਦੀ ਤੋਂ ਜਲਦੀ ਕਲੋਰੋਪਾਰੀਫਾਈ ਸਪਰੇਅ ਦਾ ਛਿੜਕਾਅ ਕੀਤਾ ਜਾਵੇ।
ਇਹ ਮਾਮਲਾ ਜੀ ਕਣਕ ਨੂੰ ਗੁਲਾਬੀ ਸੁੰਡੀ ਦਾ ਮਾਮਲਾ ਜੀ। ਅਸੀਂ ਮਹਿੰਗੇ ਭਾਅ ਦੀ ਡੀਏਪੀ, ਪਹਿਲਾਂ ਡੀਏਪੀ ਨਹੀਂ ਸੀ ਮਿਲਦੀ ਤੇ ਬੀ ਵੀ ਮਹਿੰਗੇ ਭਾਅ ਦਾ ਪਾਇਆ। ਪੰਜਾਬ ਸਰਕਾਰ ਜਿੱਦਾਂ ਮਤਲਬ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ, ਵਿੱਚ ਵਾਹੋ। ਅਸੀਂ ਵਿੱਚ ਪਰਾਲੀ ਵਾਹੀ ਆ, ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਹੀ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਤੇ ਅੱਜ ਮਹਿਕਮੇ ਵਾਲੇ ਆਏ ਨੇ। ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ, ਐਰਕ ਵੀ ਨਹੀਂ ਸੀ ਅੱਗ ਲਾਈ। ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਵੀ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ, ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖ ਲਓ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿੱਦਾਂ ਪਈ ਹੈ ਗੁਲਾਬੀ ਸੁੰਡੀ। ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ। ਹੁਣ ਮਹਿਕਮੇ ਅਧਿਕਾਰੀਆਂ ਦੱਸਿਆ, ਏਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇੰਸਪੈਕਟਰ ਸਾਹਿਬ ਆਏ ਨੇ, ਉਹਨਾਂ ਨੂੰ ਵਿਖਾਇਆ, ਉਹਨਾਂ ਦੇ ਧਿਆਨ 'ਚ ਲਿਆਂਦਾ ਹੈ। ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਅਸੀਂ। ਉਹਨਾਂ ਵਿਚਾਰੇ ਆਏ ਨੇ, ਮੌਕਾ ਵੇਖਿਆ ਉਹਨਾਂ ਨੇ ਆਣ ਕੇ।
ਕੀਤੀ ਹੈ ਜੀ ਪਰਾਲੀ ਜਿਹੜੀ ਖੇਤ ਦੇ ਵਿੱਚ ਵਾਹੀ ਆ, ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ, ਤੋਂ ਪਰਾਲੀ ਕਿਸੇ ਬੰਨੇ ਨੀ ਲੱਗਦੀ, ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਨੇ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ, ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ। ਤੇ ਸਰਕਾਰ ਆਪਣੇ ਵਾਅਦੇ ਪੂਰੇ ਕਰੀ ਜਾਂਦੀ, ਕਿਸਾਨ ਨਾਲ ਬਿਲਕੁਲ ਨਹੀਂ ਵਹਿੰਦੀ। ਹੁਣ ਅੱਜ ਆਹ ਝੋਨਾ ਰੁਲਿਆ ਵੀ ਸਰਕਾਰ ਦੀ ਦੇਣ ਆ, ਹੋਰ ਕਿਸੇ ਦੀ ਦੇਣ ਨਹੀਂ। ਸੈਂਟਰ ਦੀ ਵੀ ਹੋਏਗੀ, ਪੰਜਾਬ ਗਵਰਨਮੈਂਟ ਦੀ ਵੀ ਹੋਏਗੀ, ਅਗਾੜੀ ਸੈਲਰ ਵਾਲਾ ਤੇ ਆੜ੍ਹਤੀ ਦੇ ਨਾਲ ਹੀ ਕਿਸਾਨ। ਕਿਸਾਨਾਂ 'ਚ ਵੀ ਜਾਨ ਹੈ ਨਹੀਂ ਕਿ ਬਿਲਕੁਲ ਕੂ ਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੁੱਟ ਹੋਈ ਹੈ, ਜੋ ਇਹ ਸਰਕਾਰ ਦੀ ਨੀਤੀ ਆ ਵੀ ਕਿਸਾਨ ਮਾਰ ਦੇਣੇ, ਰਹਿਣ ਨਹੀਂ ਦੇਣੇ।
ਪਿੰਡ ਸਠਿਆਲੀ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਹੋਈ ਖੇਤਾਂ ਵਿੱਚ ਜਾ ਪਲਟੀ। ਦੁਰਘਟਨਾ ਵਿੱਚ ਮੋਟਰਸਾਈਕਲ ਸਵਾਰ ਇੱਕ ਪ੍ਰਵਾਸੀ ਨੌਜਵਾਨ ਦੀ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਹਾਲਤ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਅਤੇ ਉਸ ਦੀ ਹਾਲਤ ਨੂੰ ਵੇਖਦੇ ਹੋਏ ਇੱਕ ਨਿੱਜੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦੇ ਰਹਿਣ ਵਾਲੇ ਸਨ ਅਤੇ ਕਾਹਨੂੰਵਾਨ ਵਿਖੇ ਇੱਕ ਪੈਟਰੋਲ ਪੰਪ ਤੇ ਨੌਕਰੀ ਕਰਦੇ ਸਨ।
ਦੇਖੋ, ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ। ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਏ ਅਨਨੋਨ he treat ਕੀਤਾ ਸੀਗਾ।
ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਆ, ਉਹ ਅਲੈਜਡ ਹਿਸਟਰੀ ਜਿਹੜੀ ਆ, ਉਹ ਰੋਡ ਸਾਈਡ ਐਕਸੀਡੈਂਟ ਦੀ ਹੈ। ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ, ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ, ਕ੍ਰਿਟੀਕਲ ਸੀਗੀ। ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜਾਂ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ। ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ, ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨੇ ਠੀਕ ਹੋਣ ਦੇ, ਉਹ ਕੋਈ ਜ਼ਿਆਦਾ ਨਹੀਂ ਲੱਗ ਰਹੇ ਆ, ਕਿਉਂਕਿ ਸਿਰ ਦੀ ਜਿਹੜੀ ਸੱਟ ਆ, ਉਹ ਬਹੁਤ ਭਿਆਨਕ ਹੈ।
ਗੁਰਦਾਸਪੁਰ ਦੇ ਪੈਟਰੋਲ ਪੰਪ ਤੇ ਕੰਮ ਕਰਦੇ ਦੋ ਨੌਜਵਾਨਾਂ ਦਾ ਦੇਰ ਰਾਤ ਹੋਇਆ ਸੜਕੀ ਹਾਦਸਾ। ਦੋਵੇਂ ਨੌਜਵਾਨ ਢਾਬੇ ਤੇ ਖਾਣਾ ਖਾਣ ਲਈ ਗਏ ਤੇ ਉਧਰੋਂ ਤੇਜ਼ ਰਫ਼ਤਾਰ ਗੱਡੀ ਨੇ ਦੋਵਾਂ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ। ਉੱਥੇ ਇਸ ਹਾਦਸੇ ਵਿੱਚ ਇੱਕ ਨੌਜਵਾਨ ਅਨੂਜ ਕੁਮਾਰ, ਜਿਸ ਦੀ ਉਮਰ ਕਰੀਬ 35 ਸਾਲ ਦੱਸੀ ਜਾ ਰਹੀ ਹੈ, ਮੌਕੇ ਤੇ ਮੌਤ ਹੋ ਗਈ ਤੇ ਦੂਸਰਾ ਉਸਦਾ ਸਾਥੀ ਲੱਕੀ, ਉਮਰ ਕਰੀਬ 26 ਸਾਲ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ।
ਹੈਗਾ ਜੀ ਅਨੁਜ ਕੁਮਾਰ ਤੇ ਇੱਕ ਦਾ ਲੱਕੀ ਡੋਗਰਾ, ਇਹ ਹਿਮਾਚਲ ਦੇ ਰਹਿਣ ਵਾਲੇ।
ਕਿੱਥੋਂ ਰਹਿਣ ਵਾਲੇ? ਕੀ ਘਟਨਾ ਹੋਈ ਰਾਤ ਨੂੰ?
ਰਾਤ ਨੂੰ ਸਾਰੇ ਕੋਈ 10 ਸਵਾ ਦਸ ਵਜੇ ਆਪਣਾ ਕੰਮ ਬੰਦ ਕਰਕੇ ਤੇ ਰੋਟੀ ਖਾਣ ਜਾਣ ਡੇ ਢਾਬੇ 'ਤੇ, ਤੇ ਉੱਥੇ ਸਠਿਆਲੀ ਦੇ ਢਾਬੇ 'ਤੇ ਜਾਣ ਡੇ ਤੇ ਪਿੱਛੋਂ ਕਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ, ਬਹੁਤ ਜ਼ਿਆਦਾ ਹਿੱਟ ਕੀਤਾ, ਬਹੁਤ ਦੂਰ ਤੱਕ ਪਏ। ਅਸੀਂ ਤਾਂ ਸਵੇਰੇ ਵੇਖਿਆ ਜਾ ਕੇ, ਸਾਨੂੰ ਪਤਾ ਹੀ ਸਵੇਰੇ ਲੱਗਾ ਵਾ, ਕਿਉਂਕਿ ਜਿਹੜਾ ਰਾਤ ਪੰਪ 'ਤੇ ਮੁੰਡਾ ਹੁੰਦਾ ਵਾ ਉਹ ਤੇ ਇੱਕ ਪੰਪ 'ਤੇ ਸੀ ਤੇ ਦੋ ਰੋਟੀ ਖਾਣ ਚੱਲ ਗਏ ਸੀ, ਤੇ ਉਹਨੇ ਸੋਚਿਆ ਚਲ ਇਹਨੇ ਆ ਕੇ ਆ ਸੋ ਹੀ ਜਾਣਾ ਵਾ ਆ ਕੇ, ਤੇ ਜਦੋਂ ਤਾਂ ਉਹਨੇ ਸਵੇਰੇ ਉੱਠ ਕੇ ਵੇਖਿਆ ਤੇ ਆਏ ਨਹੀਂ ਸੀ, ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ, ਥਾਣੇ ਤੋਂ ਫੋਨ ਆਇਆ ਵੀ ਤੁਹਾਡੇ ਬੰਦੇ ਦਾ ਐਕਸੀਡੈਂਟ ਹੋਇਆ।
ਕੀ ਕੰਡੀਸ਼ਨ ਹੈਗੀ ਆ ਹੁਣ?
ਕੰਡੀਸ਼ਨ ਸਰ ਇੱਕ ਦੀ ਤਾਂ ਡੈਥ ਹੋ ਗਈ ਸੀ ਮੌਕੇ 'ਤੇ ਹੀ।
ਕਿਹਦੀ ਨਾਮ ਕੀ ਉਹਦਾ?
ਅਨੁਜ ਕੁਮਾਰ।
ਕਿੰਨੀ ਉਮਰ ਹੈ?
ਉਹਦੀ ਹੈਗੀ 32 ਕੁ ਸਾਲ।
ਦੂਜੇ ਮੁੰਡੇ ਦੀ?
ਦੂਜਾ ਜੀ ਇਸ ਟਾਈਮ ਐਡਮਿਟ ਹੈਗਾ ਵਾ ਐਮਰਜੈਂਸੀ 'ਚ ਆਪਣਾ ਕਿਹੜਾ ਦਿਓਲ ਹਸਪੀਟਲ।
ਕੀ ਕੰਡੀਸ਼ਨ ਹੈ ਉਹਦੀ?
ਕੰਡੀਸ਼ਨ ਸਰ ਹੁਣ ਆਈਸੀਯੂ 'ਚ ਹੈਗਾ, ਹੁਣ ਦੇਖ ਕੇ ਲੱਗਣਾ ਪਤਾ ਅੱਗੇ ਜਾ ਕੇ।
ਉਮਰ ਕਿੰਨੀ ਕੁ ਉਹਦੀ?
ਉਮਰ ਉਹਦੀ ਹੈਗੀ ਜੀ 26 ਕੁ ਸਾਲ, 25 26।
ਮੈਰਿਡ ਹੈ ਗੱਲ?
ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਦੇ ਪਨਿਆਰ ਸਥਿਤ ਸਹਿਕਾਰੀ ਸ਼ੂਗਰ ਮਿਲ ਵਿਖੇ ਗੰਨਾ ਪੜਾਈ ਸੀਜ਼ਨ ਦੀ ਸ਼ੁਰੂਆਤ ਕਰਵਾਈ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੀ ਹਿਤੈਸ਼ੀ ਰਹੀ ਹੈ ਤੇ ਆਪਣੇ ਘਰ ਦੇ 30 ਮਹੀਨੇ ਵਿੱਚ 41 ਰੁਪਏ ਗੰਨੇ ਦਾ ਭਾਅ ਵਧਾਇਆ ਗਿਆ ਹੈ, ਉਹ ਵੀ 10 ਰੁਪਏ ਵਧਾ ਦਿੱਤਾ ਗਿਆ ਹੈ, ਜਿਸ ਵਿੱਚ ਗੰਨੇ ਦਾ ਭਾਅ ਪੰਜਾਬ ਵਿੱਚ ਦੇਸ਼ ਦੇ ਸਾਰੇ ਰਾਜਾਂ ਨਾਲੋਂ ਵੱਧ ਕੇ 401 ਰੁਪਏ ਪ੍ਰਤੀ ਕੁਇੰਟਲ ਹੋ ਚੁੱਕਾ ਹੈ।
ਬਹੁਤ ਹੀ ਮੈਂ ਸਮਝਦਾ ਵੀ ਭਾਗਾਂ ਵਾਲਾ ਦਿਨ ਹੈ। ਪਨਿਆੜ ਸ਼ੂਗਰ ਮਿਲ ਜਿਹੜੀ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਬੜੀ ਪੁਰਾਣੀ ਤੇ ਹਿਸਟੋਰੀਕਲ ਸਾਡੀ ਇਹ ਮਿੱਲ ਆ। ਸੋ ਅੱਜ ਇੱਥੇ ਗੰਨੇ ਨੂੰ ਪੀੜਨ ਦਾ ਜਿਹੜਾ ਸਿਲਸਿਲਾ ਆਰੰਭ ਕੀਤਾ ਗਿਆ, ਉਹਦਾ ਉਦਘਾਟਨ ਕੀਤਾ ਅੱਜ। ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਸ ਮਿੱਲ ਦੇ ਕਰਮਚਾਰੀਆਂ ਨੂੰ, ਅਫੀਸਰ ਸਾਹਿਬਾਨ ਨੂੰ ਔਰ ਕਿਸਾਨਾਂ ਨੂੰ ਮੁਬਾਰਕ ਦਿੰਦਾ ਕਿ ਅੱਜ ਜਿਹੜਾ ਉਹ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਸੋ ਮੇਰੇ ਨਾਲ ਰਮਨ ਬਹਿਲ ਜੀ, ਜਿਹੜੇ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ, ਤੇ ਮੇਰੇ ਵੱਡੇ ਵੀਰ ਸ਼ਮਸ਼ੇਰ ਸਿੰਘ ਜੀ, ਜਿਹੜੇ ਹਲਕਾ ਇੰਚਾਰਜ ਦੀਨਾ ਨਗਰ ਤੇ ਜ਼ਿਲ੍ਹਾ ਪ੍ਰਧਾਨ ਨੇ, ਹੋਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸਮਸਤ ਕਾਰਜਕਰਤਾ ਇੱਥੇ ਆਏ ਆ, ਸਾਰਿਆਂ ਦੀ ਹਾਜ਼ਰੀ 'ਚ ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਇਹ ਉਡੀਕ ਵੀ ਕੀਤੀ ਜਾ ਰਹੀ ਸੀਗੀ ਵੀ ਗੰਨੇ ਦਾ ਜਿਹੜਾ ਉਹ ਸੀਜ਼ਨ ਉਹ ਜਲਦੀ ਸ਼ੁਰੂ ਹੋਵੇ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬੀ ਲੋਕਾਂ ਦਾ ਜੀਵਨ ਪੱਧਰ ਉੱਪਰ ਚੱਕਣ ਦੇ ਲਈ ਜਾਂ ਜੋ ਵੀ ਕਿਸੇ ਖਿੱਤੇ ਦੇ ਅੰਦਰ, ਕਿਸੇ ਇਲਾਕੇ ਦੇ ਅੰਦਰ, ਕਿਸੇ ਫੈਕਲਟੀ ਦੀ ਲੋੜ ਹੁੰਦੀ ਹੈ, ਉਹਨੂੰ ਧਿਆਨ 'ਚ ਰੱਖ ਕੇ ਸਰਕਾਰ ਇਮੀਡੀਏਟਲੀ ਐਕਸ਼ਨ ਲੈਂਦੀ ਹੈ। ਸੋ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨਾਲ ਪਿਛਲੇ ਸਮੇਂ 'ਚ ਜਾਂ ਹੋਰ ਆਮ ਕਿਸਾਨਾਂ ਦੇ ਨਾਲ ਜੋ ਸਰਕਾਰ ਦੀ ਕਮਿਟਮੈਂਟ ਸੀਗੀ ਕਿ ਅਸੀਂ ਇਹਨੂੰ ਮਤਲਬ ਜਿਹੜਾ ਉਹ ਨਵੰਬਰ ਦੇ ਵਿੱਚ ਹੀ ਸ਼ੁਰੂਆਤ ਕਰਾਂਗੇ, 25 ਤੋਂ 30 ਨਵੰਬਰ ਦੇ ਦਰਮਿਆਨ। ਸੋ ਅੱਜ ਦੀ ਵਚਨ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਨੇ ਪੂਰਾ ਕੀਤਾ।
ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਦੋ ਰੋਜ਼ਾ 6ਵਾਂ ਕਬੱਡੀ ਕੱਪ ਪਹਿਲੇ ਦਿਨ ਕਬੱਡੀ ਟੂਰਨਾਮੈਂਟ ਦਾ ਆਗਾਜ਼ ਮੁੱਖ ਮਹਿਮਾਨ SSP Gaganjeet Singh Malerkotla, Charanjit Singh MD, Malkit Singh combine, Gurpreet Singh MD Preet group, Harvinder Singh MD combine group, Kartar group, Satveer Singh Khatra, Pakhar Singh MD, Hardev Singh combine, Lakhwinder Singh Lucky ਅਤੇ ਐਮਡੀ ਗਹੀਰ ਕੰਬਾਈਨ ਵੱਲੋਂ ਕੀਤਾ ਗਿਆ। ਇਸ ਕਬੱਡੀ ਕੱਪ ਵਿੱਚ 42 ਕਿਲੋ ਤੇ 35 ਕਿਲੋ ਦੇ ਮੁਕਾਬਲੇ ਵੀ ਕਰਵਾਏ ਗਏ।
ਮੁਬਾਰਕਬਾਦ ਸਮੁੱਚੇ ਨਾਭਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਵੀ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਜੋ ਹਰ ਸਾਲ ਦੀ ਤਰ੍ਹਾਂ ਖੇਡ ਮੇਲਾ ਵੀ ਕਰਾਉਂਦੇ ਨੇ, ਕਬੱਡੀ ਕੱਪ ਟੂਰਨਾਮੈਂਟ ਕਰਾਉਂਦੇ ਨੇ ਔਰ ਸਾਡੇ ਸ਼ਹੀਦਾਂ ਨੂੰ ਯਾਦ ਕਰਦੇ ਨੇ ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਅਗਲੀ ਜਨਰੇਸ਼ਨ ਹੈ ਜਿਹੜੀ ਸਾਡੀ, ਉਹਨੂੰ ਖੇਡਾਂ ਵੱਲ ਵੀ ਪ੍ਰੇਰਿਤ ਕਰਦੇ ਨੇ। ਔਰ ਜਿਹੜਾ ਬੀਜ ਸਾਡੇ ਸ਼ਹੀਦ ਭਗਤ ਸਿੰਘ ਬੋ ਕੇ ਗਏ ਸੀ, ਬੀਜ ਕੇ ਗਏ ਸੀ, ਜਿਹੋ ਜਿਹਾ ਅੱਗੇ ਆਪਾਂ ਚਾਹੁੰਦੇ ਸੀ ਵੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਤੰਦਰੁਸਤ, ਤਕੜੀ ਔਰ ਉਸ ਸੋਚ ਵਾਲੀ, ਔਰ ਜਿਹਦੇ ਵਿੱਚ ਸਭ ਤੋਂ ਵੱਡੀ ਸੋਚ ਜਿਹੜੀ ਅੱਜ ਆਪਾਂ ਨੂੰ ਲੋੜ ਆ ਵੀ ਨੈਸ਼ਨਲਿਜ਼ਮ ਦੀ, ਵੀ ਸਾਡਾ ਹਿੰਦੁਸਤਾਨ, ਸਾਡਾ ਮੁਲਕ, ਸਾਡਾ ਸੂਬਾ, ਸਾਡਾ ਪੰਜਾਬ, ਇਹਦਾ ਕਿਵੇਂ ਆਪਾਂ ਨਾਂ ਜਿਹੜਾ ਉਹ ਵਰਲਡ ਦੇ ਉੱਤੇ ਕਿਵੇਂ ਰੋਸ਼ਨ ਕਰ ਸਕਦੇ ਹਾਂ। ਔਰ ਬੜੇ ਮਾਣ ਵਾਲੀ ਗੱਲ ਹੈ, ਇਸ ਕਲੱਬ ਦੇ ਜਿਹੜੇ ਪ੍ਰਧਾਨ ਨੇ ਪਰਮਜੀਤ ਸਿੰਘ ਹੋਣੀ, ਇਹ ਸਮੁੱਚੇ ਨਾਭਾ ਨਿਵਾਸੀਆਂ ਨੂੰ ਔਰ ਆਲੇ ਦੁਆਲੇ ਮੈਂ ਦੇਖਦਾ ਹੁੰਦਾ 20-25 ਪਿੰਡਾਂ, ਪੰਚਾਇਤਾਂ, ਸਰਪੰਚ ਸਾਹਿਬਾਨ ਸਾਰਿਆਂ ਨੂੰ ਨਾਲ ਲੈ ਕੇ ਤੁਰਦੇ ਨੇ ਔਰ ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਦੀ ਹਮੇਸ਼ਾ ਸ਼ਲਾਘਾ ਕਰਦਾ ਔਰ ਤਾਂ ਹੀ ਅਸੀਂ ਹਮੇਸ਼ਾ ਆਉਂਦੇ ਹੁੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਕੋਸ਼ਿਸ਼ ਕਰਦੇ ਹਾਂ ਵੀ ਹਾਜ਼ਰੀ ਸਾਡੇ ਵੱਲੋਂ, ਸਾਡੇ ਪਟਿਆਲਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਜ਼ਰੀ ਲਾਉਂਦੇ ਆ ਤਾਂ ਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਮਿਲੇ ਔਰ ਜਿਹੜੇ ਚੰਗੇ ਕੰਮ ਦੇ ਵਿੱਚ ਇਹ ਲੱਗੇ ਹੋਏ ਆ ਔਰ ਹਮੇਸ਼ਾ ਅਸੀਂ ਇਹਨਾਂ ਦੇ ਨਾਲ, ਇਹਨਾਂ ਦੇ ਕੰਮ ਦੀ ਵੀ ਸ਼ਲਾਘਾ ਕਰਦੇ ਹਾਂ, ਇਹਨਾਂ ਦੇ ਨਾਲ ਵੀ ਖੜ੍ਹੇ ਹਾਂ।
ਪੰਜਾਬ ਦੀ ਜਵਾਨੀ ਕੁਛ ਤਾਂ ਵਿਦੇਸ਼ਾਂ ਚਲੀ ਗਈ, ਕੁਛ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੀ, ਉਹਨਾਂ ਦੀ ਬਾਬਤ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਮੈਂ ਸ਼ਲਾਘਾ ਇਹਨਾਂ ਦੀ ਤਾਂ ਹੀ ਕਰੀ ਆ ਵੀ ਜਦੋਂ ਉਹ ਕਹਿੰਦੇ ਨੇ ਹੁੰਦਾ ਵੀ ਇੱਕ ਜਿਹੜਾ ਵੀ ਜਿਹੜੀ ਚਿੜੀ ਆ ਉਹ ਚੁੰਝ ਨਾਲ ਪਾਣੀ ਨਾਲ ਅੱਗ ਬੁਝਾ ਰਹੀ ਸੀ, ਤਾਂ ਘੱਟ ਤੋਂ ਘੱਟ ਇਸ ਸੁਸਾਇਟੀ ਦਾ ਜਾਂ ਸਰਦਾਰ ਪਰਮਜੀਤ ਸਿੰਘ ਹੋਣਾਂ ਦਾ, ਤੁਸੀਂ ਹੋਣਾਂ ਦਾ ਨਾਂ ਉਸ ਜਿਵੇਂ ਅੱਜ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਲਿਆਂ ਦੇ ਵਿੱਚ ਸਾਡਾ ਨਾਂ ਲਿਖਿਆ ਜਾਊਗਾ। ਠੀਕ ਹੈ ਵੀ ਬਹੁਤ ਵੱਡੇ ਚੈਲੰਜਸ ਸਾਡੇ ਲਈ ਹੈਗੇ ਨੇ ਔਰ ਸ਼ਾਇਦ ਇਹਨਾਂ ਚੈਲੰਜਸ ਕਰਕੇ ਹੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਉਹ ਬਾਹਰ ਨੂੰ ਭੱਜਦੀ ਵੀ ਹੈ, ਪਰ ਬਹੁਤ ਮੈਂ ਸਮਝਦਾ ਵੀ ਮੋੜਾ ਵੀ ਇਸ ਗੱਲ ਦੇ ਵਿੱਚ ਪਿਆ ਔਰ ਅਗਲੇ ਸਮਿਆਂ 'ਚ ਆਪਾਂ ਦੇਖਾਂਗੇ ਵੀ ਆਪਾਂ ਬੜੀ ਕਿਰਪਾ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ ਔਰ ਤੁਸੀਂ ਪਿੱਛੇ ਦੇਖਿਆ ਹੋਣਾ ਵੀ ਜਦੋਂ ਸਿੰਘੂ ਬਾਰਡਰ 'ਤੇ ਕਿਸਾਨਾਂ ਨੇ ਮੋਰਚੇ ਲਾਏ ਸੀ, ਤਾਂ ਇਹ ਜਵਾਨੀ ਭਾਵੇਂ ਮੁਲਕ ਜਿਹੜੇ ਮਰਜ਼ੀ 'ਚ ਵੱਸਦੀ ਹੋਵੇ ਔਰ ਆਪਣੇ ਧਰਤੀ ਨੂੰ ਜਦੋਂ ਵੀ ਕੋਈ ਇਹੋ ਜਿਹਾ ਚੈਲੰਜ ਆਉਂਦਾ ਤਾਂ ਸਾਰੇ ਆਪਾਂ ਇਕੱਠੇ ਹੋ ਕੇ ਉਸ ਚੀਜ਼ ਦਾ ਸਾਹਮਣਾ ਕਰਦੇ ਹਾਂ।
ਅਬੋਹਰ ਦੇ ਅਰੋਧ ਵੰਸ਼ ਧਰਮਸ਼ਾਲਾ ਵਿੱਚ ਕੁਝ ਪਰਿਵਾਰਾਂ ਦੀ ਪੁਰਾਣੀ ਰੰਜਿਸ਼ ਕਾਰਨ ਲੋਕ ਵਿਆਹ ਸਮਾਗਮ ਵਿੱਚ ਚਲੇ ਗਏ। ਨਵ ਵਿਆਹੇ ਜੋੜੇ ਨੂੰ ਕਮਰੇ ਵਿੱਚ ਬੰਦ ਕਰਕੇ ਬਚਾਇਆ ਗਿਆ। ਧਰਮਸ਼ਾਲਾ ਪ੍ਰਬੰਧਕਾਂ ਦੇ ਕੁਝ ਮੈਂਬਰ ਵੀ ਮੌਕੇ ਤੇ ਪੁੱਜੇ। ਪੀਸੀਆਰ ਉੱਥੇ ਟੀਮ ਹਾਜ਼ਰ ਸੀ ਜੋ ਤੇ ਬੇਬਸ ਹੋਈ ਨਜ਼ਰ ਆਈ। ਇਸ ਮੌਕੇ ਤੇ ਕੁਝ ਨੌਜਵਾਨ ਜ਼ਖਮੀ ਵੀ ਹੋ ਗਏ। ਪੁਰਾਣਾ ਮਾਮਲਾ ਪੁਰਾਣੀ ਰੰਜਿਸ਼ ਦਾ ਲੱਗ ਰਿਹਾ ਹੈ। ਅੱਜ ਦੇ ਵਿਆਹ ਦੇ ਸਮਾਗਮ ਵਿੱਚ ਇਸ ਵਿਆਹ ਸਮਾਗਮ ਨੇ ਲੜਾਈ ਦੇ ਕਾਰਨ ਭਿਆਨਕ ਰੂਪ ਧਾਰਨ ਕਰ ਲਿਆ ਸੀ।
ਸਾਹਮਣੇ ਕੁੜੀ ਦਾ ਵਿਆਹ ਸੀ ਮੇਰੀ ਭੂਆ ਜੀ ਦਾ, ਠੀਕ ਆ? ਲਵ ਮੈਰਿਜ ਹੋਈ ਆ, ਲਵ ਮੈਰਿਜ ਹੋਈ ਆ। ਅੱਜ ਤੋਂ 6 ਮਹੀਨੇ ਪਹਿਲਾਂ ਮੁੰਡੇ ਨਾਲ ਸਾਡੀ ਲੜਾਈ ਹੋਈ ਸੀਗੀ, ਅੱਜ ਤੋਂ 6 ਮਹੀਨੇ ਪਹਿਲਾਂ, ਠੀਕ ਹੈ ਨਾ? ਆ ਹੁਣ ਭੈਣ ਦੇ ਲਾਉਣੇ ਨੇ ਗੁੰਡੇ ਸੱਦੇ ਆ, ਠੀਕ ਹੈ ਨਾ? ਪੂਰੀ ਪਲੈਨਿੰਗ ਬਣਾ ਕੇ ਆਏ ਸੀਗੇ ਜੀ, ਠੀਕ ਆ।
ਪੂਰੀ ਪਲੈਨਿੰਗ ਬਣਾ ਕੇ ਬਰਾਤ ਲੈ ਕੇ ਆਏ ਆ, ਕਾਪੇ, ਖੰਡੇ, ਕੱਟਾ ਕੱਟਾ ਮੇਰੇ ਮਾਮੇ ਕੋਲ ਆ।
ਕਾਪੇ ਖੰਡੇ ਆ ਵੱਟ ਗਈ ਤੁਹਾਡੇ ਸਾਹਮਣੇ ਜੀ। ਆ ਦੇਖੋ ਜੀ, ਆ ਵੀਡੀਓ ਬਣਾ ਲਓ ਜੀ ਤੁਸੀਂ, ਦੇਖੋ, ਆ ਦੇਖੋ, ਬਣਾਓ ਜੀ, ਬਣਾਓ ਵੀਡੀਓ ਬਣਾਓ ਜੀ।
ਆ ਵੇਖ ਲਓ, ਠੀਕ ਹੈ ਨਾ? ਛਾਕੇ ਆ ਕਿੱਥੇ ਆ ਛਾਕੇ ਓਏ?
ਦੇਖੋ ਜੀ, ਇੱਕ ਮੁੰਡੇ ਦਾ ਮੋਢਾ ਤੋੜਿਆ ਜੀ।
ਓ ਮਣੀ, ਤਿੰਨ ਮੁੰਡੇ ਜਿਹੜੇ ਕਿ ਜ਼ਖਮੀ ਬੁਰੀ ਤਰ੍ਹਾਂ ਨੇ।
ਪੁਲਿਸ ਵਾਲੇ ਆਏ ਜੀ, ਆ ਦੇਖੋ, ਪੁਲਿਸ ਵਾਲੇ ਆਏ ਆ।
ਇੱਕ ਇੱਥੇ ਮਾਰੀ ਹੈ ਜੀ।
ਕੋਈ ਐਕਸ਼ਨ ਨਹੀਂ ਲੈਂਦੇ ਜੀ।
ਇੱਕ ਮਿੰਟ ਬੋਲੋ, ਇੱਕ ਮਿੰਟ ਬਾਈ, ਮੇਰੇ ਆ ਬਾਈ ਦੀ ਗੱਲ ਸੁਣੋ।
ਆ ਦੇਖੋ ਸਰ, ਉਲਟਾ ਸਾਨੂੰ ਗਲਤ ਪਾਈ ਜਾਂਦੇ ਜੀ ਝੂਠਾ, ਠੀਕ ਆ? ਸਾਨੂੰ ਕਹਿੰਦੇ ਕੋਈ ਗੰਦ ਪਾਈ ਜਾਂਦੇ ਤੁਸੀਂ।
ਹਾਂ, ਪੁਲਿਸ ਵਾਲੇ ਬਣਾ ਵੀਡੀਓ ਆਪਣੇ, ਪੁਲਿਸ ਵਾਲੇ ਬਣਾ ਵੀਡੀਓ, ਠੀਕ ਹੈ ਨਾ?
ਪੁਲਿਸ ਵਾਲੇ ਆਏ ਆ ਜੀ, ਸਾਨੂੰ ਕਹੀ ਜਾਂਦੇ ਗੰਦ ਪਾਈ ਜਾਂਦੇ ਆ, ਠੀਕ ਆ ਜੀ?
ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ।
ਸਾਡੀ ਕੋਈ ਸਪੋਰਟ ਨਹੀਂ ਦਈ ਜਾਂਦੇ ਸਾਨੂੰ ਜੀ।
ਸਾਡਾ ਤੁਹਾਡਾ ਸਾਥ ਹੀ ਆ।
ਸਾਡੀਆਂ ਬਾਹਾਂ ਵੱਢੇ ਗਈਆਂ।
ਆ ਦੇਖੋ, ਸੱਦ ਕੇ ਸੱਦ ਕੇ ਮਰਵਾਏ ਗਏ ਆ।
ਉਹ ਸਾਡੇ ਸ਼ਰੇਆਮ ਸ਼ਰੇਆਮ ਮਾਰ ਕੇ ਬੁਰੀ ਤਰ੍ਹਾਂ ਸ਼ਰੇਆਮ ਮਾਰ ਗਏ ਜੀ।
ਇਹ
ਦੋਸਤੋ, ਇਸ ਨਾਲ ਅੱਜ ਦੇ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।